ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਨਿਊ ਸਟੱਫ ਲੈ ਕੇ ਆਏਂਗੇ। ਗਲਾਸ ਸਟੱਫ ਹੈਗਾ, ਨੀਮ ਗਲਾਸ ਕੱਪੜਾ ਹੈਗਾ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਇੱਕ ਤੋਂ ਇੱਕ ਹਟ ਕੇ ਪ੍ਰਿੰਟ ਹੈਗਾ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਹਨਾ ਵੀ ਆਪਾਂ ਵੀ ਕੁਛ ਨਾ ਕੁਛ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਈਏ, ਉਸ ਅਕੋਰਡਿੰਗ ਆਪਾਂ ਵਧੀਆ ਲੈ ਕੇ ਆਉਂਦੇ ਆਂਗੇ। ਚਾਹੇ ਆਪਣਾ ਥੋੜ੍ਹਾ ਜਿਹਾ ਰੇਟ ਹਾਈ ਆ, ਪਰ ਜਿਸ ਅਕੋਰਡਿੰਗ ਕੱਪੜਾ ਸਾਡੇ ਬੁਟੀਕ ਦਾ, ਉਸ ਅਕੋਰਡਿੰਗ ਜਿਹੜਾ ਮਤਲਬ ਰੇਟ ਹੈਗਾ ਬਿਲਕੁਲ ਜਾਇਜ਼ ਹੈਗਾ। ਤੇ ਇਹਦੇ ਵਿੱਚੋਂ ਮਤਲਬ ਕੋਈ ਜ਼ਿਆਦਾ ਨਹੀਂ ਹੁੰਦਾ, 200-250 ਰੁਪਏ ਮਾਰਜਨ ਹੁੰਦਾ, ਵਿੱਚ ਸ਼ਿਪਿੰਗ ਵੀ ਹੋ ਜਾਂਦੀ ਹੁੰਦੀ ਹੈ ਨਾ ਪ੍ਰਿੰਟ ਸੂਟਾਂ ਦੇ ਵਿੱਚੋਂ। ਇਹ ਇੱਕ ਸਿਰਫ ਸਾਨੂੰ ਸਟੱਫ ਹੈ ਜਿਹੜਾ ਰੱਖਣਾ ਪੈਂਦਾ ਹੈਗਾ ਗਰਮੀਆਂ ਦੇ ਅਕੋਰਡਿੰਗ। ਭੈਣਾਂ ਮੰਗਦੀਆਂ ਵੀ ਨੇ ਕਾਫੀ ਜ਼ਿਆਦਾ ਹਨਾ ਵੀ ਅਸੀਂ ਪ੍ਰਿੰਟ ਸੂਟ ਤਿਆਰ ਕਰਵਾਉਣੇ ਨੇਗੇ, ਤਾਂ ਕਰਕੇ ਸਾਨੂੰ ਇਹ ਜਿਹੜਾ ਸਟੱਫ ਹੈਗਾ ਰੱਖਣਾ ਪੈਂਦਾ ਹੈਗਾ ਹਨਾ। ਤੇ ਇੱਕ ਦੋ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਹਾਡੇ ਕੋਸਟਲੀ ਨੇ ਸੂਟ, ਇੰਨਾ ਪ੍ਰਾਈਸ ਮਿਲਦਾ, ਇੰਨਾ ਪ੍ਰਾਈਸ। ਪਹਿਲੀ ਗੱਲ ਹਨਾ, ਜਿੱਥੋਂ ਤੁਹਾਨੂੰ ਸਹੀ ਲੱਗਦਾ ਹਨਾ, ਮੈਂ ਤੁਹਾਨੂੰ ਜ਼ਬਰਦਸਤੀ ਨਹੀਂ ਕਹਿੰਦੀ ਵੀ ਤੁਸੀਂ ਦੇਖੋ ਮੇਰੇ ਬੁਟੀਕ ਤੋਂ ਕੋਈ ਕੱਪੜਾ ਨਹੀਂ ਲਿਆ ਹੈਗਾ, ਤੁਸੀਂ ਮੇਰੇ ਬੁਟੀਕ ਦਾ ਜਿਹੜਾ ਸਟੱਫ ਹੈਗਾ ਤੁਹਾਨੂੰ ਉਹ ਵੀ ਨਹੀਂ ਪਤਾ ਹੈਗਾ ਵੀ ਕਿਵੇਂ ਦਾ ਹੈਗਾ ਹਨਾ। ਜਿਹੜੀਆਂ ਭੈਣਾਂ ਲੈਂਦੀਆਂ ਨੇ ਉਹਨਾਂ ਨੂੰ ਪਤਾ ਹੈ ਹਨਾ। ਤੇ ਮੈਨੂੰ ਮੈਸੇਜ ਬਹੁਤ ਸੋਹਣੇ ਮਤਲਬ WhatsApp ਤੇ ਵੀ ਕਰਦੇ ਆ, ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਕਮੈਂਟ ਵੀ ਕਰਿਆ ਕਰੋ। ਤੇ ਜਿੰਨੇ ਮਤਲਬ ਪੈਸੇ ਲੱਗੇ ਹੁੰਦੇ ਨੇ ਉਹ ਤੁਹਾਡੇ ਜਾਇਜ਼ ਹੁੰਦੇ ਨੇ ਕਿ ਕੋਈ ਵੀ ਗਲਤ ਆਪਾਂ ਇੱਕ ਵੀ ਪੈਸਾ ਨਹੀਂ ਲੈਂਦੇ। ਤੁਹਾਡਾ 100-200 ਵੀ ਮੇਰੇ ਕਨੀ ਵੱਧ ਹੈਗਾ, ਤੁਹਾਡੀ ਉਹ ਵੀ ਪੇਮੈਂਟ ਮੇਰੇ ਕੋਲ ਸੇਫ ਪਈ ਹੈਗੀ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਵੀ ਚੀਜ਼ 'ਚ ਵੱਧ ਪਾ ਦਿੰਦੇ ਹਾਂ। ਕਈ ਭੈਣਾਂ ਬਾਹਰ ਤੋਂ ਮਤਲਬ ਆਪਾਂ ਤੋਂ ਕੱਪੜੇ ਰੈਡੀ ਕਰਵਾਉਂਦੀਆਂ ਨੇ, ਜਿਵੇਂ 40-40 ਸੂਟ ਹੋ ਜਾਂਦੇ ਨੇ। ਕਾਫੀ ਕਸਟਮਰ ਨੇਗੇ ਆਪਣੇ ਜਿਹੜੇ ਬਾਹਰ ਤੋਂ ਮਤਲਬ ਕੱਪੜੇ ਰੈਡੀ ਕਰਵਾਉਂਦੇ ਨੇ। ਕਈ ਵਾਰ ਉਹਨਾਂ ਦੀ ਪੇਮੈਂਟ ਵੱਧ ਜਾਂਦੀ ਹੁੰਦੀ ਹੈ, ਪਰ ਉਹਨਾਂ ਦੀ ਪੇਮੈਂਟ ਮੇਰੇ ਕੋਲ ਸੇਫ ਪਈ ਹੁੰਦੀ ਹੈ। ਨੈਕਸਟ ਆਰਡਰ ਦੇ ਵਿੱਚ ਆਪਾਂ ਉਹ ਪੇਮੈਂਟ ਹੈ ਜਿਹੜੀ ਕੱਟ ਲੈਂਦੇ ਹੁੰਦੇ ਆਂਗੇ। ਤਾਂ ਕਰਕੇ ਨਾ ਤੁਸੀਂ ਮੇਰੇ ਬੁਟੀਕ ਤੋਂ ਕੱਪੜਾ ਲਿਆ ਨਹੀਂ ਹੁੰਦਾ, ਕੋਈ ਤੁਹਾਨੂੰ ਮੇਰੇ ਕੱਪੜੇ ਦੀ ਜਾਣਕਾਰੀ ਨਹੀਂ ਹੁੰਦੀ ਵੀ ਕਿਵੇਂ ਦਾ ਸਟੱਫ ਹੈਗਾ। ਬਾਕੀ ਰਹੀ ਗੱਲ ਹਨਾ, ਤੁਸੀਂ ਕਮੈਂਟ ਕਰਦੇ ਹੋਗੇ ਹਨਾ ਮੈਨੂੰ, ਜਿੱਥੋਂ ਤੁਹਾਨੂੰ ਠੀਕ ਲੱਗਦਾ ਹੈਗਾ ਤੁਸੀਂ ਉੱਥੋਂ ਆਪਣੇ ਸ਼ਹਿਰ ਦੇ ਵਿੱਚੋਂ ਸਟੱਫ ਮਤਲਬ ਸੂਟ ਲੈ ਸਕਦੇ ਹੋਗੇ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਮੇਰੇ ਕੋਲੋਂ ਸੂਟ ਲਓ, ਸਿੱਧੀ ਜਿਹੀ ਸਾਫ਼ ਗੱਲ ਹੈ। ਤੁਹਾਨੂੰ ਜਿੱਥੋਂ ਜਾਇਜ਼ ਰੇਟ ਸੂਟ ਮਿਲ ਰਿਹਾ ਹੈਗਾ ਤੁਸੀਂ ਲੈ ਸਕਦੇ ਹੋਗੇ, ਪਰ ਸਾਡੀ ਜਿਹੜੇ ਸਟੱਫ ਦੀ ਆ ਉਹ ਕੁਆਲਿਟੀ ਹੋਊਗੀ। ਇੰਨਾ ਕੁ ਸੋਹਣਾ ਸਟੱਫ ਲੈ ਕੇ ਆਉਂਦੇ ਹੈਗੇ ਅਸੀਂ, ਹਰ ਇੱਕ ਫੈਬਰਿਕ ਬਹੁਤ ਜ਼ਿਆਦਾ ਸੋਚ ਸਮਝ ਕੇ ਲੈ ਕੇ ਆਉਂਦੇ ਹਾਂ। ਚਲੋ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਪਹਿਲਾਂ ਆਪਾਂ ਸੂਟ ਇਹ ਹੈਗਾ ਜੀ ਗਲਾਸ ਮਤਲਬ ਸਟੱਫ ਹੈਗਾ, ਕਾਫੀ ਜ਼ਿਆਦਾ ਸੋਹਣਾ ਸਟੱਫ ਹੈ, ਬਹੁਤ ਲਾਈਟ weight ਹੈਗਾ। ਤੁਸੀਂ ਦੇਖੋ ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਜਿੰਨੀ ਵੀ ਮੈਂ ਗੱਲ ਕਰਾਂ ਉਨੀ ਮਤਲਬ ਘੱਟ ਹੈ ਤਾਰੀਫ। ਤੇ ਇੱਕ ਹੁਣ ਆਪਾਂ ਇੱਕ ਤੋਂ ਇੱਕ ਹਟ ਕੇ ਵੈਰਾਈਟੀ ਲੈ ਕੇ ਆਇਆ ਕਰਾਂਗੇ। ਤੁਸੀਂ ਦੇਖਿਓ ਪ੍ਰਿੰਟ ਡਿਜ਼ਾਈਨ ਇੱਕ ਤੋਂ ਇੱਕ ਹਟ ਕੇ ਹੋਣਗੇ ਆਪਣੇ ਬੁਟੀਕ ਤੇ। ਤੁਸੀਂ ਇਹਨਾਂ ਨੂੰ ਵਰਕ ਵੀ ਕਰਵਾ ਸਕਦੇ ਹੋਗੇ, ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਵਰਕ ਵੀ ਕਰਵਾ ਸਕਦੇ ਹੋ, ਜਿੱਦਾਂ ਕਿ ਪੈਚ ਲੱਗ ਕੇ ਹਨਾ ਇਹਦੇ ਉੱਪਰ ਕਾਫੀ ਜ਼ਿਆਦਾ ਸੋਹਣਾ ਮਤਲਬ ਵਰਕ ਹੋ ਜਾਊਗਾ। ਬਾਕੀ ਇਹਨੂੰ ਤੁਸੀਂ ਇਦਾਂ ਵੀ ਸਿਲਾਈ ਕਰਾ ਸਕਦੇ ਹੋ। ਤੁਸੀਂ ਫਰੋਕ ਵਗੈਰਾ ਬਣਾਉਣਾ ਚਾਹੁੰਦੇ ਹੋਗੇ, ਇਸ ਸਟੱਫ ਦੀ ਬਹੁਤ ਜ਼ਿਆਦਾ ਮਤਲਬ ਸੋਹਣੀ ਫਰੋਕ ਬਣੂਗੀ।
ਲਓ ਜੀ, ਪਹਿਲਾ ਸੂਟ ਇਹ ਸੀਗਾ। ਕਲਰ ਕੰਬੀਨੇਸ਼ਨ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਤੁਸੀਂ ਸਿਲਾਈ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ, ਤੁਸੀਂ ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋਗੇ। ਪ੍ਰਾਈਸ ਇਹਦਾ ਰਹੇਗਾ ਜੀ 2480 ਤੇ ਕੁਆਲਿਟੀ ਬਹੁਤ ਜ਼ਿਆਦਾ ਗੁੱਡ ਹੈਗੀ। ਸਾਡੀ ਕੁਆਲਿਟੀ ਮਤਲਬ ਬਹੁਤ ਛੇਤੀ ਮਤਲਬ ਕਿਸੇ ਬੁਟੀਕ ਨਾਲ ਨਹੀਂ ਮੈਚ ਕਰਦੀ ਹੈਗੀ ਤੇ ਬਹੁਤ ਅਲੱਗ-ਅਲੱਗ ਫੈਬਰਿਕ ਤੇ ਆਪਣਾ ਕੱਪੜਾ ਆਉਂਦਾ ਹੈਗਾ। ਇਹ ਨਹੀਂ ਹੈਗਾ ਵੀ ਇੱਕੋ ਫੈਬਰਿਕ ਤੇ ਆਉਂਦਾ। ਟੀਸਟਾ ਦੇ ਵਿੱਚ ਮਤਲਬ ਬਹੁਤ ਸਾਰੇ ਫੈਬਰਿਕ ਹੁੰਦੇ ਨੇ, ਕਾਟਨ ਵੀ ਹੁੰਦੀ ਹੈ, ਕ੍ਰਸ਼ ਵੀ ਹੁੰਦੀ ਹੈ, ਸੈਮੀ ਕ੍ਰਸ਼ ਵੀ ਹੁੰਦੀ ਹੈ, ਪਿਓਰ ਕ੍ਰਸ਼ ਵੀ ਹੁੰਦੀ ਹੈ, ਪਰ ਜਿਹੜਾ ਆਪਾਂ ਸਟੱਫ ਹੈ ਜ਼ਿਆਦਾਤਰ ਆਪਾਂ ਪਿਓਰ ਦੇ ਵਿੱਚ ਲੈ ਕੇ ਆਉਂਦੇ ਹਾਂ, ਕਿਉਂਕਿ ਆਪਣੇ ਕੋਲੇ ਡਿਮਾਂਡ ਸੇਲਿੰਗ ਹੀ ਪਿਓਰ ਦੇ ਵਿੱਚ ਹੈਗੀ ਜ਼ਿਆਦਾ। ਲਓ ਜੀ, ਨੈਕਸਟ ਕਲਰ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਹੈਗਾ, ਕਾਫੀ ਜ਼ਿਆਦਾ ਪ੍ਰਿੰਟ ਹੈ। ਇਹਦੀ ਮਤਲਬ ਤੁਸੀਂ ਬੁਕਿੰਗ ਨਹੀਂ ਕਰਵਾ ਸਕਦੇ, ਪੇਮੈਂਟ ਹੈ ਜਿਹੜੀ ਪਲੀਜ਼ ਨਾਲ ਦੀ ਨਾਲ ਪਾਇਓ ਹਨਾ, ਕਿਉਂਕਿ ਸੂਟ ਦੇ ਮਤਲਬ ਜਿਹੜੇ ਨੇਗੇ ਆਪਾਂ ਆਰਡਰ ਆਪਾਂ ਨੂੰ ਰਿਪੀਟ ਹੀ ਦੇਣੇ ਪੈਂਦੇ ਨੇਗੇ। ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆ ਜੂਗੀ, ਆਪਾਂ ਉਹਦਾ ਕੋਰੀਅਰ ਅਗਲੇ ਦਿਨ ਲਗਾ ਦਾਂਗੇ। ਲਓ ਜੀ, ਫੈਬਰਿਕ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ, ਲਾਈਨਿੰਗ ਲੱਗੂਗੀ, ਪਰ ਇਹਨੂੰ ਤੁਸੀਂ ਗਰਮੀ ਦੇ ਵਿੱਚ ਪਾ ਸਕਦੇ ਹੋਗੇ, ਐਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਤੁਸੀਂ ਗਰਮੀ ਦੇ ਵਿੱਚ ਇਹਨੂੰ ਪਹਿਨ ਨਹੀਂ ਸਕਦੇ ਹੈਗੇ, ਪਾ ਸਕਦੇ ਹੋਗੇ। ਪ੍ਰਿੰਟ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲਣਗੇ, ਦੇਖੋ ਇੱਕ ਤੋਂ ਇੱਕ ਹਟ ਕੇ ਆ। ਸੇਮ ਪ੍ਰਾਈਸ ਦੇ ਸੂਟ ਨੇਗੇ ਸਾਰੇ ਅੱਜ ਵਾਲੇ। ਲਓ ਜੀ, ਨੈਕਸਟ ਪ੍ਰਿੰਟ ਡਿਜ਼ਾਈਨ ਦੇਖੋ, ਇਹ ਵਾਲਾ ਵੀ ਦੇਖੋ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਬਾਕੀ ਹੈ ਨਾ, ਜਿਹੜਾ ਮੇਰੇ ਕੋਲ ਇੱਕ ਇੱਕ ਸੂਟ ਅਵੇਲੇਬਲ ਹੈ ਕਿ ਜਿੱਦਾਂ ਜਿੱਦਾਂ ਹੋਰ ਬੁਕਿੰਗ, ਮਤਲਬ ਕੱਲ ਮੈਂ ਬਰਬਰੀ ਦੇ ਸੂਟ ਪਾਏ ਸੀਗੇ, ਕਾਫੀ ਬੁਕਿੰਗ ਅੱਜ ਵੀ ਆਈ ਜਾਂਦੀ ਹੈਗੀ। ਤੇ ਆਪਾਂ ਰਿਪੀਟ ਆਰਡਰ ਨੇਗੇ ਜਿਹੜੇ ਲਿਖਾਏ ਹੋਏ ਨੇਗੇ, ਤੁਹਾਨੂੰ ਕੁਛ ਕੁ ਦਿਨ ਵੇਟ ਕਰਨੀ ਪਊਗੀ, ਹਫਤਾ 10 ਦਿਨ ਹਨਾ। ਜਦੋਂ ਆ ਗਏ ਤੇ ਮੈਂ ਤੁਹਾਨੂੰ ਮੈਸੇਜ ਕਰ ਦੇਣਾਗਾ ਤੇ ਆਪਣੀ ਜਿਹੜੀ ਬੁਕਿੰਗ ਹੈਗੀ ਫਿਰ ਤੁਸੀਂ ਕਰਵਾ ਸਕਦੇ ਹੋ। ਜੇ ਮੈਂ ਕਹੂੰਗੀ ਮੇਰੇ ਕੋਲੇ ਅਵੇਲੇਬਲ ਹੈ ਤਾਂ ਤੁਸੀਂ ਆਪਣੀ ਪੇਮੈਂਟ ਕਰ ਸਕਦੇ ਹੋਗੇ, ਤਾਂ ਤੁਹਾਡਾ ਕੋਰੀਅਰ ਹੈ ਜਿਹੜਾ ਅਗਲੇ ਦਿਨ ਲੱਗ ਜੂਗਾ। ਲਓ ਜੀ, ਇਹ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਜੇ ਤੁਸੀਂ ਇਹ ਤੇ ਵਰਕ ਕਰਵਾਓਗੇ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਆਈਡੀਆ ਦੇ ਦਿੰਨੀ ਹੈਗੀ ਵੀ ਇਹ ਤੇ ਤੁਸੀਂ ਵਰਕ ਕਿਸ ਤਰ੍ਹਾਂ ਕਰਵਾ ਸਕਦੇ ਹੋ। ਜਿਵੇਂ ਕਿ ਇਹਦੇ ਵਿੱਚ ਰਸਟ ਸ਼ੇਡ ਹੈਗਾ, ਇਸ ਕਲਰ ਦਾ ਇਹਦੇ ਉੱਪਰ ਪੈਚ ਲੱਗ ਜੂਗਾ, ਫਿਰ ਜਿਵੇਂ ਵੀ ਇਹਦੇ ਵਿੱਚ ਕਲਰ ਨੇ ਸੂਟ ਦੇ ਵਿੱਚ ਉਦਾਂ ਦਾ ਮਤਲਬ ਵਰਕ ਹੋ ਜੂਗਾ। ਬਾਕੀ ਵਰਕ ਹੈਗਾ ਜਿਹੜਾ ਆਪਾਂ ਜ਼ਿਆਦਾਤਰ ਜ਼ੀਰੋ ਟਾਂਕੇ ਤੇ ਕਰ ਦਿਆਂਗੇ, ਬਹੁਤ ਸੋਹਣਾ ਪੇਂਟ ਵਾਂਗੂ ਕੰਮ ਕਰ ਦਿਆਂਗੇ, ਬਹੁਤ ਸੋਹਣਾ ਮਤਲਬ ਵਰਕ ਹੁੰਦਾ ਹੈਗਾ। ਲਓ ਜੀ, ਨੈਕਸਟ ਇਹਦੇ ਵਿੱਚ ਹੀ ਬਲੈਕ ਕਲਰ ਹੈਗਾ, ਕਲਰ ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ, ਸਟੱਫ ਦੀ ਕੁਆਲਿਟੀ ਬਹੁਤ ਗੁੱਡ ਹੈਗੀ। ਤੇ ਇਹਦੇ ਵਿੱਚ ਤੁਸੀਂ ਮੇਰਾ ਦੇਖ ਸਕਦੇ ਹੋਗੇ ਹੱਥ, ਬਿਲਕੁਲ ਗਲਾਸ ਵਰਗਾ ਕੱਪੜਾ ਹੈਗਾ। ਲਓ ਜੀ, ਨੈਕਸਟ ਹੈਗਾ ਗਾ ਫੇਰ ਬਲੈਕ ਦੇ ਵਿੱਚ ਮਲਟੀ ਸ਼ੇਡ ਦੇ ਵਿੱਚ ਪ੍ਰਿੰਟ ਹੈਗਾ। ਇਹ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ, ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੀ ਤੁਸੀਂ ਫਰੋਕ ਬਣਾਓਗੇ, ਬਹੁਤ ਜ਼ਿਆਦਾ ਸੋਹਣੀ ਬਣੂਗੀ। ਬਾਹਰ ਤੋਂ ਮੈਨੂੰ ਬਹੁਤ ਮੈਸੇਜ ਆਉਂਦੇ ਹੁੰਦੇ ਨੇ, ਡਿਜ਼ਾਈਨ ਵਗੈਰਾ ਭੈਣਾਂ ਭੇਜਦੀਆਂ ਨੇ ਆਪਣੇ ਵੀ ਸਾਡੇ ਇਸ ਤਰ੍ਹਾਂ ਤੁਸੀਂ ਸੂਟ ਤਿਆਰ ਕਰਦੇ ਹੋ ਹਨਾ, ਤਾਂ ਤੁਸੀਂ ਇਹਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਤਿਆਰ ਹੋ ਜਾਊਗਾ। ਜੇ ਤੁਹਾਨੂੰ ਮਤਲਬ ਸੂਟ ਚਾਹੀਦੇ ਹੋਏ, ਇਹ ਰਿਪੀਟ ਤੁਹਾਨੂੰ ਮਿਲ ਜੂਗਾ ਇਹ ਵਾਲਾ ਸੂਟ। ਜਿੰਨੇ ਵੀ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋ। ਲਓ ਜੀ, ਨੈਕਸਟ ਕਲਰ ਚੈੱਕ ਕਰੋ। ਇਸ ਤਰ੍ਹਾਂ ਇਹ ਵਾਲਾ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਐਨ ਪੂਰੇ ਸਰਦਾਰੀ ਟੱਚ ਪ੍ਰਿੰਟ ਨੇਗੇ ਬਿਲਕੁਲ, ਮਤਲਬ ਛੇਤੀ ਇਹ ਪ੍ਰਿੰਟ ਤੁਹਾਡੇ ਕਿਸੇ ਨਾਲ ਵੀ ਮੈਚ ਨਹੀਂ ਕਰਨੇ ਹੈਗੇ ਤੇ ਕਾਫੀ ਜ਼ਿਆਦਾ ਸੋਹਣੇ ਨੇ। ਲਓ ਜੀ, ਇਹਦਾ ਨੈਕਸਟ ਕਲਰ ਹੈਗਾ, ਮਤਲਬ ਫਰੋਜ਼ੀ ਸ਼ੇਡ ਦੇ ਵਿੱਚ ਹੈ। ਦੇਖੋ ਪ੍ਰਿੰਟ ਇਹ ਵਾਲਾ। ਲਓ ਜੀ, ਲਓ ਜੀ, ਇਹ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਪ੍ਰਿੰਟ ਡਿਜ਼ਾਈਨ ਬਣਿਆ ਹੋਇਆ ਹੈਗਾ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਰਹਿਣਗੇ, ਪ੍ਰਿੰਟ ਦੇ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਰਹਿਣਗੇ ਤੇ ਜਿਹੜੇ ਮਤਲਬ ਇਹਦੇ ਵਿੱਚ ਕੰਟਰਾਸਟ ਬਣੇ ਹੋਏ ਨੇ ਫਲਾਵਰਾਂ ਨਾਲ ਜਿੱਦਾਂ ਵੀ ਹਨਾ, ਉਹਦੀ ਵੀ ਮਤਲਬ ਅਲੱਗ ਤੋਂ ਹੀ ਗ੍ਰੇਸ ਜਿਹੀ ਹੈਗੀ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਪ੍ਰਿੰਟ ਤੁਹਾਨੂੰ ਸਾਰੇ ਓਪਨ ਕਰਕੇ, ਭੈਣਾਂ ਇੱਕ ਅਲੱਗ ਤੋਂ ਫੋਟੋ ਮੰਗਾਉਂਦੀਆਂ ਨੇ, ਪਲੀਜ਼ ਮੇਰੀ ਹੱਥ ਜੋੜ ਕੇ ਤੁਹਾਨੂੰ ਰਿਕੁਐਸਟ ਹੈ, ਮੇਰੇ ਤੋਂ ਅਲੱਗ ਤੋਂ ਫੋਟੋ ਨਾ ਮਤਲਬ ਕਿਹਾ ਕਰੋ, ਕਿਉਂਕਿ ਨਾ ਮੇਰੇ ਕੋਲ ਇੰਨਾ ਟਾਈਮ ਹੈ ਵੀ ਮੈਂ ਤੁਹਾਨੂੰ ਇੱਕ ਇੱਕ ਪਿਕ ਸ਼ੇਅਰ ਕਰ ਸਕਾਂ। ਵੀਡੀਓ ਬਣਾਉਣ ਦਾ ਹੀ ਮਕਸਦ ਇਹ ਹੁੰਦਾ ਹੈ, ਚੰਗੀ ਤਰ੍ਹਾਂ ਅਸੀਂ ਉਹ ਖੋਲ੍ਹ ਕੇ ਤੁਹਾਨੂੰ ਸੂਟ ਜਾਂ ਕੋਈ ਦੁਪੱਟਾ ਹੁੰਦਾ ਖੋਲ੍ਹ ਕੇ ਲੈਸਾਂ ਤੱਕ, ਕਢਾਈਆਂ ਤੱਕ ਦਿਖਾਉਂਦੇ ਆਂਗੇ ਵੀ ਹਨਾ, ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਪਤਾ ਲੱਗ ਸਕੇ। ਤੁਸੀਂ ਵੀਡੀਓ ਨੂੰ ਹੀ ਧਿਆਨ ਨਾਲ ਦੇਖਿਆ ਕਰੋ। ਬਹੁਤ ਮਤਲਬ ਧਿਆਨ ਨਾਲ ਵੀਡੀਓ ਬਣਾਈ ਜਾਂਦੀ ਹੈਗੀ, ਬਹੁਤ 1-2 ਮਿੰਟ ਲਾ ਦਿੰਦੇ ਆ ਇੱਕ ਸੂਟ ਦਿਖਾਉਣ ਤੇ, ਤਾਂ ਕਰਕੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਆਪਾਂ ਦੋ ਕਲਰ ਲੈ ਕੇ ਆਏ ਆਂਗੇ। ਇਹਦਾ ਤੁਸੀਂ ਫਰੋਕ ਸਟਾਈਲ ਜਿੱਦਾਂ ਵੀ ਸੂਟ ਬਣਵਾਉਣਾ ਚਾਹੁੰਦੇ ਹੋਗੇ, ਬਣਾ ਸਕਦੇ ਹੋਗੇ। ਨੈਕਸਟ ਇਹਦੇ ਵਿੱਚ ਹੈਗਾ ਗਾ ਮਜੈਂਟਾ ਸ਼ੇਡ, ਦੋ ਸ਼ੇਡ ਨੇਗੇ ਇਹਦੇ ਵਿੱਚ। ਲਓ ਜੀ, ਠੀਕ ਹੈ ਜੀ। ਸੇਮ ਕਿਸੇ ਦੋ ਭੈਣਾਂ ਨੇ ਲੈਣਾ ਚਾਹੁੰਦੀਆਂ ਨੇ ਤਾਂ ਅਲੱਗ-ਅਲੱਗ ਕਲਰ ਦੇ ਵਿੱਚ ਹੈਗੇ ਨੇ ਅਵੇਲੇਬਲ, ਤਾਂ ਤੁਸੀਂ ਲੈ ਸਕਦੇ ਹੋਗੇ ਇਹਨਾਂ ਨੂੰ। ਇਹਦੇ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ, ਹੋਰ ਵੀ ਸੋਹਣੇ ਬਣ ਜਾਣਗੇ।
ਲਾਸਟ ਸੂਟ ਹੈਗਾ ਗਾ। ਲਓ ਜੀ, ਇਹ ਵਾਲਾ ਮਲਟੀ ਸ਼ੇਡ ਦੇ ਵਿੱਚ, ਇਹ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਤੁਸੀਂ ਦੇਖੋ, ਬਹੁਤ ਸੋਹਣੇ ਕਲਰ ਨੇਗੇ, ਕੰਟਰਾਸਟ ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ। ਤੇ ਬਾਕੀ ਸਟਿਚਿੰਗ ਦਾ ਆਪਣੇ ਕੋਲੇ ਥੋੜਾ ਜਿਹਾ ਰਸ਼ ਹੈਗਾ। ਜੇ ਤੁਹਾਨੂੰ ਕਾਹਲੀ ਨਾ ਹੋਵੇ ਹਨਾ, ਤੇ ਤਾਂ ਤੁਸੀਂ ਮਤਲਬ ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋ। ਜੇ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਵੇਟ ਕਰਨੀ ਪਊਗੀ ਆਰਾਮ ਨਾਲ 20 ਤੋਂ 25 ਦਿਨ ਹਨਾ। ਤੇ ਪਹਿਲਾਂ ਹੀ ਮਤਲਬ 5-600 ਸੂਟ ਪਲੱਸ ਮਤਲਬ ਸਟਿਚਿੰਗ ਵਾਲਾ ਪਿਆ ਹੈਗਾ, ਸਿਲਾਈ ਕਰਨ ਵਾਲਾ ਪਹਿਲਾਂ ਅੱਗੇ, ਤਾਂ ਕਰਕੇ ਮਤਲਬ ਤੁਹਾਨੂੰ ਥੋੜੀ ਜਿਹੀ ਵੇਟ ਕਰਨੀ ਪਊਗੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ ਤੇ ਫਾਸਟਲੀ ਆਪਣਾ ਆਰਡਰ ਦੇ ਦਿਓ। ਤੇ ਕਾਫੀ ਭੈਣਾਂ ਕੱਲ ਵਾਲੇ ਸੂਟਾਂ ਦੇ ਵਿੱਚੋਂ ਵੀ ਰਹਿ ਗਈਆਂ ਬਰਬਰੀ ਤੇ, ਆਪਾਂ ਰਿਪੀਟ ਆਰਡਰ ਲਿਖਾਏ ਹੋਏ ਨੇ, ਚਲੋ ਮਿਲ ਗਏ ਹਨਾ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।